पॉलिटिकल बंदा मुड़े खे ਕੋਲ ਦੇ ਗਰਮੀ ਮਾਈਕ ਟੋਲ ਹੈ। ਆਪ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿਕਾਰਯੋਗ। ਬੰਦਾ ਉੱਥਾਰ ਨੂੰ ਧੰਨਵਾਦ। ਸਾਰਿਆਂ ਨੂੰ ਸਤਿਕਾਰਯੋਗ। ਬਹੁਤ ਬਹੁਤ ਧੰਨਵਾਦ। ਸਾਥੀਆਂ ਨੂੰ ਵੀ ਅੱਜ ਇੱਕ ਸ਼ਾਮਲ ਹੋਣ ਆਇਆ ਪ੍ਰੋਗਰਾਮ ਦੇ ਵਿੱਚ। ਇਸ ਬਸ ਜਿਹੜਾ ਰੌਲਾ ਸੀ ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ ਆ ਨਹੀਂ ਹੋਇਆ ਦਿੱਲੀ ਸੀਗੇ ਤੇ ਹੁਣ ਆਏ ਸੀ ਉਹਦੇ ਹੋਰ ਵੀ ਮੀਟਿੰਗ ਸੀ ਮੈਂ ਕਿਹਾ ਚਲੋ ਉਹਰੇ ਵੀ ਜਾਏ ਆਉਣੇ ਤੇ ਇਹ ਬਰੋਠ ਕੀਤਾ ਗਿਆ ਨਹੀਂ ਲੱਗਦਾ ਨਹੀਂ ਉਹ ਫਿਰ ਉਹ ਪਾਰਟੀਆਂ ਐ ਜੀ ਅਲੱਗ-ਅਲੱਗ ਪਾਰਟੀਆਂ ਉਹ ਪਾਰਟੀ ਕਹਿੰਦੀ ਐ ਜੀ ਇਹ ਮੁੱਦਾ ਸਾਡੇ ਕੋਲ ਰਹਿ ਅਸੀਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ ਇਸ ਮਸਲੇ ਨੂੰ ਤੁਸੀਂ ਆਜ ਕਿਹਾ ਨੈਸ਼ਨਲ ਸਿਚੁਏਸ਼ਨ ਤੋਂ ਪਹੁੰਚਾਉਗੇ ਹਾਂ ਜੀ ਇਸ ਮਸਲੇ ਨੂੰ ਤੁਸੀਂ ਕਿੱਦਾਂ ਉਠਾਓਗੇ ਇਹ ਵੇਖ ਜੇ ਤਾਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਆ ਫਿਰ ਅਸੀਂ ਕੀ ਚੱਕਣਾ ਮੁੱਦਾ ਅੱਜ ਇੱਕ ਸ਼ਾਮ ਨੂੰ ਆਏ ਸੀ ਪ੍ਰੋਗਰਾਮ ਦੇ ਵਿੱਚ ਕੀ ਕਰਨ ਇਸ ਬਸ ਜਿਹੜਾ ਰੌਲਾ ਸੀ ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ ਆ ਨਹੀਂ ਹੋਇਆ ਡੈਲੀ ਸੀਗੇ ਤੇ ਹੁਣ ਆਏ ਸੀ ਉਹਦੇ ਹੋਰ ਵੀ ਮੀਟਿੰਗ ਸੀ ਮੈਂ ਕਿਹਾ ਚਲੋਰੇ ਵੀ ਜਾਏ ਉਹਨੇ ਤੇ ਵਿਰੋਧ ਕੀਤਾ ਗਿਆ ਕਿਵੇਂ ਲੱਗਦਾ ਨਹੀਂ ਉਹ ਫਿਰ ਪਾਰਟੀਆਂ ਐ ਜੀ ਅਲੱਗ-ਅਲੱਗ ਪਾਰਟੀਆਂ ਉਹ ਪਾਰਟੀ ਕਹਿੰਦੀ ਐ ਜੀ ਇਹ ਮੁੱਦਾ ਸਾਡੇ ਕੋਲ ਰਹਿ ਅਸੀਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ ਇਸ ਮਸਲੇ ਨੂੰ ਤੁਸੀਂ ਅੱਜ ਹੈਗਾ ਨੈਸ਼ਨਲ ਸਿਚੁਏਸ਼ਨ ਕੋ ਉਠਾਓਗੇ ਹਾਂਜੀ ਇਸ ਮਸਲੇ ਨੂੰ ਤੁਸੀਂ ਕਿਦਾਂ ਉਠਾਓਗੇ ਇਹ ਤਾਂ ਦੇਖ ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾ ਜੀ ਆਪਣੀ ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਐ ਫਿਰ ਅਸੀਂ ਕੀ ਚੱਕਣਾ ਮੁੱਦਾ ਅੱਜ ਸ਼ਾਮ ਨੂੰ ਆਇਆ ਪ੍ਰੋਗਰਾਮ ਦੇ ਵਿੱਚ ਕਿਹੜਾ ਇਸੇ ਬਸ ਜਿਹੜਾ ਰੌਲਾ ਸੀ ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾ ਸੈਸ਼ਨ ਸੀਗਾ ਆ ਨਹੀਂ ਹੋਇਆ ਡੈਲੀ ਸੀਗੇ ਤੇ ਹੁਣ ਆਏ ਸੀ ਉਹਦੇ ਹੋਰ ਵੀ ਮੀਟਿੰਗ ਸੀ ਲਾ ਕੇ ਚਲੋਰੇ ਵੀ ਜਾਏ ਉਹਨੇ ਤੇ ਬਰੁਖ ਕੀਤਾ ਗਿਆ ਕਿਵੇਂ ਲੱਗੋ ਨੇ ਹੋਰ ਉਹ ਪਾਰਟੀਆਂ ਐ ਜੀ ਅਲੱਗ ਅਲੱਗ ਪਾਰਟੀਆਂ ਉਹ ਪਾਰਟੀ ਕਹਿੰਦੀ ਐ ਜੀ ਇਹ ਮੁੱਦਾ ਸਾਡੇ ਕੋਲ ਰਹਿ ਐ ਅਸੀਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ ਇਸ ਮਸਲੇ ਨੂੰ ਤੁਸੀਂ ਆਜ ਨੂੰ ਹੈਗਾ ਨੈਸ਼ਨਲ ਸਿਚੁਏਸ਼ਨ ਕੋ ਉਠਾਓਗੇ ਹਾਂਜੀ ਇਸ ਮਸਲੇ ਨੂੰ ਤੁਸੀਂ ਕਿੱਦਾਂ ਉਠਾਓਗੇ ਇਹ ਤਾਂ ਦੇਖ ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾ ਜੀ ਆਪਣੀ ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਐ ਫਿਰ ਅਸੀਂ ਕੀ ਚੱਕਣਾ ਮੁੱਦਾ